ਇਹ ਜੀ ਆਪਾਂ ਕਿੰਨੇ ਫੁੱਟ ਉੱਚੇ ਆ ਇਸ ਟਾਈਮ ਧਰਤੀ ਤੋਂ? ਤਕਰੀਬਨ 400 ਫੁੱਟ ਨਾ? ਹਾਂ, 400 ਫੁੱਟ ਉੱਚੇ ਆ ਇਸ ਟਾਈਮ। ਦੇਖੋ ਖਾਈ, ਸਿੱਧੀ ਥੱਲੇ ਖਾਈ ਹੈ ਤੇ ਸਾਰਾ ਇਹ ਹਸਨ ਅਬਦਾਲ ਹੈ ਜੀ। ਸੋ ਇਹ ਸਾਰਾ ਨਜ਼ਾਰਾ ਦੇਖੋ, ਬਹੁਤ ਉੱਚੀ ਆ ਪਹਾੜੀ ਤੋਂ। ਉਹ ਉੱਤੇ ਜਿਹੜੀ ਹੈ ਵਲੀ ਕੰਧਾਰੀ, ਜਿਹਨੇ ਪੱਥਰ ਸੱਟਿਆ ਸੀ ਗੁਰੂ ਨਾਨਕ ਸਾਹਿਬ ਜੀ ਦੇ ਉੱਤੇ, ਮਹਾਰਾਜ ਨੇ ਰੋਕ ਲਿਆ ਸੀ। ਕਾਫੀ ਨਜ਼ਾਰਾ ਹੈ, ਹਜੇ ਕਾਫੀ ਉੱਚੀ ਹੈ, ਤਕਰੀਬਨ 200 ਫੁੱਟ, 600 ਫੁੱਟ ਉੱਚਾ ਧਰਤੀ ਤੋਂ। ਤੋ ਥੋੜ੍ਹੀ ਮੁਸ਼ਕਲ ਹੋ ਰਹੀ ਜਾਣ ਚ, ਤੇ ਕੋਈ ਨਹੀਂ, ਰੱਬ ਕਿਰਪਾ ਕਰੇਗਾ। ਠੀਕ ਹੈ ਜੀ। ਹਾਂ।